ਜਲੰਧਰ ਦੇ ਵਿੱਚ ਸਪੈਸ਼ਲ ਟਾਸਕ ਫੋਰਸ ਦੇ ਵਿੱਚ ਤਾਇਨਾਤ ਮਹਿਲਾ ਸਿਪਾਹੀ ਤੇ ਉਸਦੇ ਬੱਚਿਆਂ ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਹਾਦਸਾ ਉਸ ਵੇਲੇ ਹੁੰਦਾ ਜਦ ਮਹਿਲਾ ਸਿਪਾਹੀ ਆਪਣੇ ਬੱਚਿਆਂ ਨੂੰ ਛੱਡਣ ਦੇ ਲਈ ਪਿੰਡ ਜਾ ਰਹੀ ਸੀ। ਪਿੰਡ ਤੋਂ ਬਾਹਰ ਕੁਝ ਬਦਮਾਸ਼ਾਂ ਦੇ ਵੱਲੋਂ ਉਸ ਦੀ ਗੱਡੀ ਨੂੰ ਘੇਰ ਲਿਆ ਗਿਆ ਤੇ ਕਾਫੀ ਗਾਲੀ-ਗਲੋਚ ਕੀਤੀ ਗਈ। ਐਸਟੀਐਫ ਦੇ ਵਿੱਚ ਤਾਇਨਾਤ ਮਹਿਲਾ ਪੁਲਿਸ ਮੁਲਾਜ਼ਮ ਨੇ ਜਾਦੇ ਵੇਖਿਆ ਕਿ ਬਦਮਾਸ਼ ਉਸ ਦੀ ਗੱਡੀ ਨੂੰ ਰੋਕਣਾ ਚਾਹੁੰਦੇ ਨੇ ਤਾਂ ਉਸ ਦੇ ਵੱਲੋਂ ਗੱਡੀ ਦੀ ਸਪੀਡ ਵਧਾ ਦਿੱਤੀ ਗਈ ਹੈ। ਮੇਜ਼ੂਰਾਨ ਨੌਜਵਾਨਾਂ ਨੇ ਗੱਡੀ ਤੇ ਡੰਡਿਆਂ ਤੇ ਇੱਟਾਂ ਦੇ ਨਾਲ ਹਮਲਾ ਕਰ ਦਿੱਤਾ ਹੈ ਤੇ ਉਸ ਦੀ ਗੱਡੀ ਤੇ ਕਈ ਜਗ੍ਹਾ ਤੇ ਡੈਂਟ ਪੈ ਜਾਂਦੇ ਨੇ। ਮਹਿਲਾ ਦੇ ਵੱਲੋਂ ਕਿਸੇ ਤਰ੍ਹਾਂ ਉਹ ਗੱਡੀ ਭਜਾ ਲਈ ਗਈ ਹੈ। ਹਾਲਾਂਕਿ ਬਦਮਾਸ਼ਾਂ ਦੇ ਵੱਲੋਂ ਪਿੱਛਾ ਕਰਦੇ ਹੋਏ ਉਸ ਦੇ ਘਰ ਤੱਕ ਪਹੁੰਚ ਜਾਂਦੇ ਨੇ ਜਿੱਥੇ ਮਾਰਕੁੱਟ ਵੀ ਸ਼ੁਰੂ ਕਰ ਦਿੱਤੀ ਗਈ। ਬਦਮਾਸ਼ਾਂ ਦੇ ਵੱਲੋਂ ਤੇਜ਼ਰ ਹਥਿਆਰਾਂ ਦੇ ਨਾਲ ਐਸਟੀਐਫ ਮੁਲਾਜ਼ਮ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਤੇ ਮਹਿਲਾ ਮੁਲਾਜ਼ਮ ਦਾ ਇੱਕ ਬੱਚਾ ਗੱਡੀ ਦੇ ਵਿੱਚ ਹੀ ਬੇਹੋਸ਼ ਹੋ ਜਾਂਦਾ ਹੈ ਮਹਿਲਾ ਮੁਲਾਜ਼ਮ ਕੁਲਦੀਪ ਕੌਰ ਦਾ ਕਹਿਣਾ ਹੈ ਕਿ ਜਿੰਨਾ ਬਦਮਾਸ਼ਾਂ ਨੇ ਉਸਤੇ ਤੇ ਉਸਤੇ ਬੱਚਿਆ ਤੇ ਹਮਲਾ ਕੀਤਾ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਉਹ ਆਮ ਆਦਮੀ ਪਾਰਟੀ ਦੇ ਕੁਝ ਆਗੂਆਂ ਦੇ ਨਾਲ ਸਬੰਧ ਦੇ ਵਿੱਚ ਨੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਕਾਨੂੰਨ ਦੀ ਕੋਈ ਵੀ ਪਰਵਾਹ ਨਹੀਂ ਹੈ ਮਹਿਲਾ ਪੁਲਿਸ ਮੁਲਾਜ਼ਮ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਡੀਜੀਪੀ ਨੂੰ ਸ਼ਿਕਾਇਤ ਕੀਤੀ ਗਈ ਹੈ ਮੇਰੇ ਪੰਜਾਬ ਪੁਲਿਸ ਦੇ ਵਿੱਚ ਅਸਲੀ ਅਪਡੇਟ ਦੱਸਾਇਆ ਤੇ ਮੈਂ ਰਾਤ ਸਾਤ ਤਕਰੀਬ ਦੀ ਰਾਤ ਹੈ ਤਕਰੀਬ 7:30 ਤੋਂ ਲੈ ਕੇ 11 ਤਕਰੀਬ ਉਸ ਵੇਲੇ ਬੰਦੇ ਨੇ ਜਿਹਨੇ ਪੱਤੀ ਮੇਰੇ ਨਾਲ ਤੋਂ ਬਹੁਤ ਹਿੰਸਾ ਕੀਤੀ ਉਸ ਨੇ 5000 ਦਾ ਜਦੋਂ ਮੈਂ ਜਾ ਰਹੀ ਸੀ ਕਿ ਹਾਈਵੇ ਤੋਂ ਮੈਂ ਨਹੀਂ ਸੀ ਫੇਂਡ ਹੋਈ ਕੋਈ ਕੜੇ ਮੋੜ ਤੇ ਉੱਥੇ ਮੈਂ ਕਰਨੀ ਕੀਤੀ ਕਰਦੇ ਆਂ ਸਾਹਮਣੇ ਨੇ ਦੇਖਿਆ ਕਿ ਐਕਟਵਾ ਦੀ ਉੱਪਰ ਜਿਹੜਿਆ ਮੁੰਡਾ ਜੁਗਾ ਬੈਠਾ ਤੇ ਲਾਗੇ ਦੋ ਮੁੰਡੇ ਜਿਹੜਿਆ ਉਹਨਾਂ ਨੇ ਐਡ ਡਾਲਰ ਤੱਕੜੀ ਲੈ ਕੇ ਖੜੇ ਨੇ ਮੇਨੋ ਸਟੇਮ ਇੱਕ ਦਾ ਫਿਰ ਵਾਪਸ ਜਾ ਕੇ ਕਿ ਇਹ ਤਾਂ ਕੋਈ ਲਟੇਰੀ ਹੋਈ ਹੈ ਮੈਨੂੰ ਇੱਧਰ ਵਾਪਸ ਤੇ ਰਹੇ ਆ ਕਿ ਆ ਕੋਈ ਬਿਲਕੁਲ ਕਲੈਰੀ ਹੋ ਗਈ ਆ ਦੇਖ ਨੂੰ ਇੱਕ ਦਾ ਉਹ ਨਾ ਦੇਖ ਲੈ ਗੱਡੀ ਮੋੜ ਨਹੀਂ ਸਕਦੀ ਹਰਸਤਾ ਬਹੁਤ ਛੋਟਾ ਸੀ ਮੈਂ ਗੱਡੀ ਨੂੰ ਸਪੀਡ ਤੇ ਇਹ ਦੇਖੀ ਤੁਸੀਂ ਤੇ ਮੇਰੀ ਗੱਡੀ ਨਾਲ ਸਪੀਡ ਦੇਖੀ ਤਾਂ ਉਹਨਾਂ ਨੂੰ ਸੱਏ ਵੀ ਆ ਤੇ ਨਹੀਂ ਉਹਨਾਂ ਤੋਂ ਗੱਲ ਬਣੀ ਦਨ ਹੁਣ ਮੇਰੇ ਪਿੱਛੇ ਐਕਟਵਲ ਆ ਕੇ ਮੇਰੀ ਗੱਡੀ ਦੇ ਉੱਪਰ ਲਾਤੀ ਚਾਰਜ ਕਰਦੇ ਰਹੇ ਮੈਂ ਸਪੀਡ ਦੇ ਜਿੰਨੀ ਚਾਹ ਹੋ ਸਕਿਆ ਮੋਨਾਂ ਤੋਂ ਡਿਸਟੈਂਸ ਪਾ ਲਈ ਗੱਡੀ ਖੇਚਦੀ ਆ ਫਿਰ ਜਦ ਕਿ ਮੈਂ ਉਸੇ ਪਿੰਡ ਦੇ ਵਿੱਚ ਗੱਡੂ ਵਾੜੀ ਆ پارکਿੰਗ ਆਪਣੇ ਘਰ ਦੇ ਅੰਦਰ ਜਦੋਂ ਥਰਦੀ ਸਾਡੀ ਦੀ ਕਣੀ ਮੁਰਗੀ ਆ ਮਾਸ ਦੀ ਘਰ ਆ ਕਿ ਕਿਸੇ ਛੱਡ ਨੂੰ ਕਰਨੀ ਜਦ ਮੈਂ ਥਰਮ ਨੂੰ ਗੱਡੀ ਮੋੜੀ ਆ ਮੋੜ ਦੀ ਉਸੇ ਗਲੀ ਚ ਕਾਰ ਵਾਲੀ ਕਵੀ ਦੇ ਵਿੱਚ ਜੀ ਕਰ ਤੋਂ ਕੱਟ ਵੀ ਪੰਜ ਐਕਟਵਾ ਪੰਜ ਸੇ ਮੋਟਰਸਾਈਕਲ ਆ ਗਏ ਔਰ ਮੇਰੇ ਪਿੱਛੇ ਇੱਕ ਸਕੋਰਪੀਓ ਗੱਡੀ ਜਿਹੜੀ ਆ ਉਹ ਉੱਪਰ ਹੀ ਮੇਰੇ ਚੜ ਗਈ ਆ ਬਿਲਕੁਲ ਜਦੋਂ ਮੈਂ ਉਸ ਗੱਡੀ ਦੇ ਹੀ ਸਪੀਡ ਦੇ ਵਿੱਚ ਸੀ ਆਪਣੇ ਬੱਚਾ ਦੇ ਬਚਾ ਲਈ ਆਪਣੇ ਬਚਾ ਲਈ ਜਦੋਂ ਇਹਨਾਂ ਨੇ ਉੱਥੇ ਵੀ ਮਿਲ ਕੇ ਹਮਲਾ ਕਰਨਾ ਸਟਾਰਟ ਕਰ ਦਿੱਤਾ ਉੱਥੇ ਜਾਂਦੇ ਆ ਇਹਨਾਂ ਨੇ ਮਿਲਣਾ ਕਾਫੀ ਵਾਰ ਕਰਤਾ ਹੈ ਇਹ ਹਰਕਤਾਂ ਕੀਤੀਆਂ ਇਹਨਾਂ ਨੇ ਜਿਹਦੇ ਨਾਲ ਕਰਕੇ ਮੇਰੀ ਗੱਡੀ ਵੀ ਖਲਵਾ ਲਈ ਮੇਰੇ ਕੋਲ ਗੱਡੀ ਦੇ ਚਾਪ ਦੀਆਂ ਟੋਲੀਆਂ ਨੇ ਬਕਾਇਦਾ ਉਹ ਵੀਡੀਓ ਵੀ ਆਪਣੇ ਕੋਲ ਹੈਗੀ ਆ ਜਿੰਨੀ ਕ ਕੈਚ ਹੋ ਸਕੇ ਅਸੀਂ ਪੀਕ ਲਿਆ ਕਿ ਇਹਨਾਂ ਦੇ ਮੁੰਡਿਆਂ ਨੇ ਵਿੱਚ ਜਿੱਥੇ ਮੁੰਡੇ ਦਾ ਨਾਮ ਨੂੰ ਨਾ ਪਤਾ ਲੱਗਾ ਕਰਮ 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 ਜੋ ਸਿੰਘ ਆਪੂ ਇਹਦਾ ਨਾਮ ਉਹਰੇ ਇੱਕ ਪਕੇਟ ਸੀ ਗਿਆ ਬੰਦਾ ਪਾਕਿਸਤਾਨਾ ਜੋ ਵੀਡੀਓ ਦੇ ਵਿੱਚ ਹੈ ਜਿਹੜੇ ਚਿਹਰੇ ਪਛਾਣ ਤੋਂ ਪਿੰਡ ਦੱਸਣ ਦੀ ਹੋਰ ਲੱਗਦੇ ਕਿਹੜੇ ਪਿੰਡੇ ਦੱਸਣਗੇ ਕਿਹੜੇ ਕਿਹੜੇ ਪਿੰਡ ਦੇ ਮੁੰਡੇ ਨੇ ਇਹਨਾਂ ਨੂੰ ਉੱਥੇ ਜਾਂਦਾ ਹੀ ਮੇਰੇ ਕੋ ਗੱਡੀ ਖੋਲੀ ਆ ਤੇ ਮੈਨੂੰ ਤੱਕੇ ਦੀ ਇੱਥੇ ਕਿੰਦੇ ਪਾਸੇ ਹੋ ਜਾ ਤਾਂ ਮੁੰਡੇ ਲੱਗੀ ਕੱਟਣੇ ਨਾ ਮੁੰਡੇ ਨਹੀਂ ਕੱਟਣ ਦਿੱਤੇ ਤੇ ਮੇਰੇ ਬੇਟੇ ਨੂੰ ਸਾਹ ਦੀ ਪ੍ਰੋਬਲਮ ਹੋ ਉੱਥੇ ਹੀ ਉਹ ਜਦੋਂ ਤੱਕਾ ਮੀਤੀ ਉਹ ਦਿਨ ਹੋਈ ਉਹ ਬਿਹੋਸ਼ ਹੋ ਗਿਆ ਗੱਡੀ ਦੇ ਵਿੱਚ ਉਹਨੇ ਬੱਚੇ ਮੇਰੇ ਗੱਡੀ ਦੇ ਵਿੱਚ ਨਾ ਬ ਕਿੱਤਾ ਕੰਮ ਕੀਓ ਤੁਸੀਂ ਜਿੰਨੀ ਆਪਣੇ ਬੱਚਿਆਂ ਦੀ ਖਾਤਰ ਉਹ ਇਹਨਾਂ ਦੇ ਨਾਲ ਬੈਸ ਰਹੀਆਂ ਝਗੜਾ ਹੁੰਦਾ ਰਿਹਾ ਮੇਰਾ ਤੱਕਾ ਮੁੱਕੀ ਚਲਦੀ ਰਹੀ ਕਿ ਮੇਰੀ ਗੱਡੀ ਬਾਜੇਂਗੇ ਬੱਚੇ ਬਾਜੇਂਗੇ ਕਿਉਂਕਿ ਪਿੰਡ ਦੇ ਵਿੱਚ ਲਾਗੇ ਲਾਗੇ ਪਰ ਅੰਦਰ ਕੋਈ ਵੀ ਬੰਦਾ ਨਹੀਂ ਹੈਗਾ ਔਰ ਇਕੱਲੀਆਂ ਜਨਾਨੀਆਂ ਰਹਿੰਦੇ ਹਨ ਤੇ ਇਥੇ ਡਰਦੀਆਂ ਹੁੰਦੇ ਉਹ ਵੀ ਬਾਹਰ ਨਹੀਂ ਨਿਕਲ पाए ਕੋਈ ਵੀ ਬਾਹਰ ਇਹਨਾਂ ਹਕਾਮਾ ਹੋ ਗਿਆ ਕਾਫੀ ਟਾਈਮ ਸਾਡੀ ਝੜਪ ਚੱਲਦੀ ਰਹੀ ਜਾਂ ਫਿਰ ਆਖਰ ਕੋਈ ਇੱਕ ਬੰਦੇ ਉੱਥੇ ਆਏ ਨੇ ਜਿਨ੍ਹਾਂ ਨੇ ਵਿੱਚ ਇਹ ਕੰਮ ਕੀ ਦੇ ਕੇ ਗਏ ਨੇ ਕਿ ਅੱਜ ਤਾਂ ਬਚ ਗੀਆਂ ਨੈਕਸਟ ਟਾਈਮ ਤੋਂ ਤੇਰੇ ਬੱਚੇ ਤਾਂ ਤੂੰ ਤੇਰੀ ਬੱਚੇ ਦੀ ਸਫਾਰੀ ਮਿਲੀ ਅਸੀਂ ਕਿਸੇ ਹਾਲ ਤੇ ਮੈਨੂੰ ਜਿਹੜਾ ਹੁੰਦੀ ਜੱਗ ਦੀ ਦੂਤੀ ਤਾਂ ਪੂਰੀ ਤਰ੍ਹਾਂ ਖਤਰਾ ਹੋਇਆ ਫਿਰ ਮੈਂ ਤੁਹਾਨੂੰ ਬਕੈਦਾ ਨਾਲ ਵੀਡੀਓ ਦਿੰਨੀ ਹੈ ਕਿ ਜੋ ਮਿਲਣਾ ਹਾਲਾਤ ਹੋਏ ਨੇ ਕਿੱਦਾਂ ਹੋਏ ਨੇ ਮੇਰੇ ਬੱਚੇ ਗੱਡੀ ਤੇ ਨਾਲੇ ਕਿੱਦਾਂ ਬੰਦ ਕਰ ਲਏ ਨੇ ਬੱਚਿਆਂ ਦੇ ਸੀਸੇ ਬੰਦ ਕੀਤੇ ਹੋਏ ਗੱਡੀ ਨੇ ਬੱਚੀ ਅੰਦਰ ਗੁੰਮ ਹੋਏ ਪੈ ਨੇ ਮੇਰੇ ਬਹੁਤ ਹਾਲਾਤ ਜਿਹੜਾ ਮੈਂ ਉਸ ਟਾਈਮ ਮੇਰੇ ਤੇ ਮਾਰੇ ਕਿਤਾ ਮੈਂ ਇੰਨਾ ਕਿ ਜ਼ਿਆਦਾ ਇੱਕ ਮੁਲਾਜ਼ਮ ਹੁੰਦੀ ਹੋਈ ਉਹਨਾਂ ਨੇ ਇੰਨੇ ਬੰਦਿਆਂ ਨਾਲ ਝੋਲ ਰਹੀਆਂ ਕੋਲ ਕੇ ਉਹਨਾਂ ਕੋਲੋਂ ਚਾਪਨਾ ਕੋਰੀਆਂ ਬੱਚੇ ਆਪਣਿਆਂ ਤਾਂ ਸੇਫਟੀ ਮੰਗ ਰਹੀਆਂ ਤੇ ਉਹਨਾਂ ਦੇ ਨਾਲ ਹਰ ਜਗ੍ਹਾ ਚੌਂਦੀ ਰਹੀਆਂ ਤੇ ਉਹਨਾਂ ਨੇ ਇੱਕੋ ਹੀ ਧਮਕੀ ਦਿੱਤੀ ਅਸੀਂ ਨਾ ਇਹ ਬੱਚੇ ਛੱਡ ਨਹੀਂ ਆ ਨਾ ਹੀ ਟਰਨ ਛੱਡਣਾ। ਉਸ ਟਾਈਮ ਇਹਨਾਂ ਨੇ ਮੇਰੇ ਕੋਲ ਚਾਬੀਆਂ ਵੀ ਖੋਲੀਆਂ, ਮੇਰੇ ਜਿਹੜੀ ਗੱਡੀ ਤੇ ਚਾਰਜ ਸੀ ਉਹ ਵੀ ਇਹਨਾਂ ਨੇ ਕੱਢ ਲੈਣੀ, ਮੇਰੇ ਕੋਲ ਮੇਰਾ ਫੋਨ ਵੀ ਖੋਲਿਆ। ਜਿਹੜਾ ਇੱਕ ਫੋਨ ਰਹਿ ਗਿਆ ਮੇਰੇ ਕੋਲ ਮੇਉਰ ਫੋਨ ਤਾਂ ਫਟਾ ਉਹ ਜਿੰਨੀ ਵੀ ਮੇਰੇ ਕੋਲ ਵੀਡੀਓ ਬਣੀ ਇਹਨਾਂ ਨਾਲ ਤੱਕਾ ਮੁਕਤੀ ਹੁੰਦੀਆਂ ਕਰਦਿਆਂ ਜਿੱਤਾਂ ਵੀ ਬਣੀ ਪੂਰਨੀ ਤੇ ਮੇਰੇ ਕੋਲ ਹੈਗੀ ਆ। ਦੈਨ ਇਹਨਾਂ ਨੇ ਪੁਲਿਸ ਨੂੰ ਇੱਕ ਹੀ ਮੇਰੀ ਕਾਲ ਕੀਤੀ ਆ। ਕੋਈ ਪੁਲਿਸ ਨੇ ਬਸਟਿੰਗ ਨੂੰ ਕੁਇਕਲੀ ਐਕਸ਼ਨ ਲੀ ਜਾ ਜਦੋਂ ਸਾਰਾ ਕੰਡ ਹੋ ਗਿਆ ਉਦੋਂ ਭੱਜ ਗਏ ਨੇ। ਫਿਰ ਜਾ ਕੇ ਕਿਤੇ ਪੁਲਿਸ ਕੋਲ 2 ਘੰਟੇ ਤੇ ਪੁਲਿਸ ਨੇ ਕੱਲ ਜਦੋਂ ਸਾਨੂੰ ਥਾਣੇ 'ਚ ਬੁਲਾਇਆ ਉੱਥੇ ਇਕੱਠੇ ਹੋਏ ਮੈਂ ਵੀਡੀਓ ਦਿੱਤਨੇ ਕਿਹਾ ਬੰਦੇ ਨੇ ਮੈਂ ਬੱਬੀ ਨੂੰ ਨਾਲ ਕੋਈ ਕਹਾਤਾ ਤੁਸੀਂ ਨੇ ਬੁਲਾਇਆ ਉੱਥੇ ਆਣ ਕੇ ਮੈਨੂੰ ਆਮ ਪਾਰਟੀ ਦਾ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਆਮ ਪਾਰਟੀ ਦੇ ਬੰਦੇ ਆ ਆਮ ਪਾਰਟੀ ਦੇ ਪ੍ਰਧਾਨ ਆ ਜਾਂ ਤੇ ਇਹਨੂੰ ਦਰਫਾਤ ਨੂੰ ਵਾਪਸ ਲੈ ਲੈਣਾ ਜਾਂ ਫਿਰ ਜੇ ਅਸੀਂ ਇਹ ਤਾਂ ਕੰਮ ਕਰਨਾ ਕਰਨਾ ਅੱਜ ਨਹੀਂ ਤੇ ਫਿਰ ਕੱਲ ਜਾਦਾਂਗੇ ਤੁਹਾਨੂੰ ਤੇਰੇ ਬੱਚੇ ਵੀ ਮਾਰੇ ਜਿਹਦਾ ਕਰਕੇ ਨਿਕਲਦੇ ਆ ਆਪਣੇ ਬੱਚੇ ਵੀ ਪਾਸੇ ਕੀਤੇ ਹੋਏ ਤੇ ਮੈਨੂੰ ਡਿਊਟੀ ਹੁੰਦੀ ਹੈ ਕਿ ਹੁਣ ਇਸ ਟਾਈਮ ਬਹੁਤ ਜ਼ਿਆਦਾ ਖਤਰਾ ਹੈ ਕਿ ਇਹਨਾਂ ਨੇ ਕਿੱਥੇ ਮੈਨੂੰ ਮਾਰ ਦੇਣਾ ਕਿੱਥ ਇਨ ਸਾਰੇ ਸਾਰੇ ਹੀ ਬੰਦੇ ਜਿੰਨੇ ਵੱਖੇ ਮੇਰੇ ਦੁਆਰੇ ਹੋ ਗਏ ਆ ਨਾ ਗੱਡੀ ਦੇ ਸਾਰੇ ਨੇ ਟੁੱਟਦੀ ਸ਼ਰਾਬ ਪੀਤੀ ਹੋਈ ਸੀ ਤੇ ਹਰਕਤਾਂ ਇੰਨੀਆਂ ਗੰਧੀਆਂ ਕਰ ਰਏ ਸੀ ਮੈਂ ਇਹਨਾਂ ਕਿ ਕਿਵੇਂ ਕਹਿ ਲਵਾਂ ਕਿ ਆਪਣੇ ਆਪ ਨੂੰ ਉਸ ਤੋਂ ਕਿੰਨੀ ਸਟਰੋਂਗ ਹੋ ਕੇ ਉਹਨਾਂ ਬੰਦਿਆਂ ਦੇ ਵਿੱਚ ਮੈਂ ਇਕੱਲੀ ਝੁੰਜਟ ਰਹੀ ਆ ਤੁਸੀਂ ਬਕਾਇਦਾ ਵੀਡੀਓ ਦੇ ਸਕਦੇ ਹੋ ਕਿ ਜਿਸ ਵੀਡੀਓ ਦੇ ਵਿੱਚ ਮੈਂ ਇਕੱਲੀ ਉਹਨਾਂ ਨਾਲ ਇੰਆਂ ਲੜ ਰਹੀ ਆ ਇਹ ਤਾਂ ਬਹੁਤ ਐ ਰਿਆ ਬਹੁਤ ਚੱਲਣਾ ਪਾਣੀ ਵੀ ਮੁਕਸੂਦ ਦਾ ਪਾਣੀ ਦੇ ਵਿੱਚ ਜਿਹੜਾ ਐਸਐਚਓ ਉੱਤੇ ਵੀ ਬਹੁਤ ਜ਼ਿਆਦਾ ਦਬਾਅ ਪਾਇਆ ਜਾ ਰਿਹਾ ਹੈ ਮੇਰੇ ਤੇ ਵੀ ਦਬਾਅ ਪਾਇਆ ਜਾ ਰਿਹਾ ਕਿ ਜੇ ਇਹ ਕੰਮ ਹੁੰਦਾ ਹੈ ਤੇ ਪਰਚਾ ਬਾਅਦ ਚ ਹੋਏਗਾ ਬੱਚੇ ਤੇਰੇ ਪਹਿਲਾਂ ਮੰਨਣਗੇ ਸਾਨੂੰ ਤਾਂ ਹੁਣ ਤੇ ਜਿਹੜੀ ਆਉਣੀ ਸੀ ਤੇਰੀ ਖਾਰੀ ਉਹ ਆਈ ਉਹ ਤੇ ਇਹਦੇ ਵਿੱਚ ਇਹਦੇ ਵਿੱਚ ਇਹਦੇ ਵਿੱਚ ਹੁਣ ਮੈਨੂੰ ਇਹ ਡਾਊਟ ਆ ਕਿ ਕਿਉਂਕਿ ਮੇਰਾ 7 ਸਾਲ ਤੋਂ ਆਪਣੀ ਇਨ-ਲॉज ਦੇ ਨਾਲ ਡਿਸਕਿਊਟ ਸੀ ਔਰ ਕੋਈ ਜੀ ਹੀ ਦਿਨ ਪਹਿਲਾਂ ਅਜੀ ਮੇਰੇ ਜੀਠ ਵੱਲੋਂ ਮੈਨੂੰ ਪੁੱਤ ਕਲ ਦੇ ਵਿੱਚ ਬੈਠੇ ਹੋਏ ਜਤਿੰਦਰ ਸਿੰਘ ਪੁੱਤਰ ਸੰਤੋਸ਼ ਸਿੰਘ ਕਿੰਡ ਸਤਾਪੜ ਤੇ ਮੇਰੇ ਹਸਬੰਡ ਜਤਿੰਦਰ ਸਿੰਘ ਪੁੱਤਰ ਸੰਤੋਸ਼ ਸਿੰਘ ਮੇਰੀ ਸੱਸ ਸੰਜੀਤ ਕੋ ਔਰ ਮੇਰੀ ਸਹੇਣੀ ਸੀਤਾ ਜਿਨ੍ਹਾਂ ਵੱਲੋਂ ਮੈਨੂੰ ਜੇ ਹਫਤਾ ਤੈਨੋਂ ਵੀ ਟੰਕੀਆਂ ਆਈਆਂ ਨੇ ਬੱਚਿਆਂ ਨੂੰ ਮਾਰਦੇ ਨੇ ਔਰ ਮੈਨੂੰ ਮਾਰਦੇ ਨੇ ਅੱਜ ਤੋਂ ਹਫਤਾ ਤੱਕ ਨਹੀਂ ਏਸੀਪੀ ਕ੍ਰਾਈਮ ਨੇ ਸਾਨੂੰ ਆਫਿਸ ਬੁਲਾਇਆ ਤੇ ਉਹਨਾਂ ਨੂੰ ਜਿੱਥੇ ਕਿ ਮੇਰੇ ਹਸਬੰਦ ਨੇ ਉਤੋਂ ਨਿਕਲਦਿਆਂ ਹੀ ਮੇਨੇ ਧਮਕੀ ਦਿੱਤੀ ਹੈ ਕਿ ਤੈਨੂੰ ਤੇ ਤੂੰ ਸਾਡੇ ਮਿਲਨ ਤੇ ਸਾਹਮਣੇ ਬੱਚੇ ਗੋਲਿਆਂ ਨਾਲ ਮਰਵਾਉਂਗਾ ਮੈਨੂੰ ਪੂਰਾ ਡਾਊਟ ਹੈ ਕਿ ਇਸ ਪਲੈਨਿੰਗ ਦੇ ਪਿੱਛੇ ਉਹਨਾਂ ਦਾ ਹੱਥ ਦਾ ਪੁਲਿਸ ਟੀਕਲੀ ਜਾਵੇ ਤੇ ਸਾਰੀ ਜਾਂਚ ਹੋ ਸਕਦੀ ਹੈ